ਓ ਸਿੱਧੂ ਸਾਹਿਬ, ਸਿੱਧੂ ਸਾਹਿਬ, ਮੈਂ ਸੁਣਿਆ ਸੋਡਾ ਹੁਣ ਸ਼ੋਅ ਨਹੀਂ ਚੱਲਦਾ, ਤੁਸੀਂ ਆਈਪੀਐਲ ਦੇ ਮੈਚਾਂ 'ਚ ਜਾ ਕੇ ਕਮੈਂਟਰੀ ਕਰਦੇ ਹੋ। ਵੈਸੇ ਆਪਾਂ ਵੀ ਤੈਨੂੰ ਪਤਾ ਸਾਰੇ ਕੰਮ ਹੀ ਕੀਤੇ ਆ, ਕਬੱਡੀ ਦੇ ਕਬੱਡੀ ਕੱਪਾਂ ਤੇ ਆਪਾਂ ਵੀ ਬਹੁਤ ਕੀਤੀ ਆ ਕਮੈਂਟਰੀ। ਬਹੁਤ ਵੱਡੇ ਵੱਡੇ ਪਲੇਅਰਾਂ ਤੋਂ ਸਾਡੇ ਬਾਰੇ ਪੁੱਛੀ, ਤੈਨੂੰ ਵਿਸਥਾਰ ਨਾਲ ਦੱਸਣਗੇ ਚੰਨੀ ਕੀ ਚੀਜ਼ ਸੀ। ਉਹ ਭਰਾਵਾ ਕੀ ਦੱਸਾਂ, ਕਮੈਂਟਰੀ ਮੈਨੂੰ ਟੱਟੂ ਦੀ ਆਉਂਦੀ ਆ। ਆਪਦੇ ਕੋਲੋਂ ਸ਼ੇਅਰ ਜੇ ਮਾਰੀ ਜਾਂਦਾ ਹੁੰਨਾ ਮੈਂ, ਲੋਕ ਵਿੱਚੋਂ ਕਹਿ ਦਿੰਦੇ ਆ ਭੋਰਤੀ, ਫਿਰ ਮੈਨੂੰ ਬਹੁਤ ਕੱਚਾ ਕੱਚਾ ਮਹਿਸੂਸ ਹੁੰਦਾ। ਮੇਰੇ ਵੀਰ ਚੰਨੀ, ਪਲੀਜ਼ ਮੈਨੂੰ ਵੀ ਸਿਖਾ ਦੇ, ਆਪਦੇ ਵਾਲਾ ਗੁਣ ਦੇ ਦੇ ਮੈਨੂੰ ਵੀ ਚੰਨੀ, ਮੇਰੇ ਤੋਂ ਹੋਰ ਨਹੀਂ ਭੋਰੀ ਜਾਂਦੀ। ਜਾਣ ਕੇ ਖੁਸ਼ੀ ਹੋਈ ਕਿ ਸਿੱਧੂ ਸਾਹਿਬ ਹੁਣੀ ਵੀ ਹੁਣ ਆਪਣੇ ਤੋਂ ਕਮੈਂਟਰੀ ਸਿੱਖਣ ਦੇ ਚਾਹਵਾਨ ਨੇ। ਸਾਡਾ ਬੱਚਾ ਬਣਨਾ ਕੋਈ ਆਮ ਗੱਲ ਨਹੀਂ ਸਿੱਧੂ, ਕੋਈ ਨਹੀਂ ਤੈਨੂੰ ਸਿਖਾਵਾਂਗੇ, ਪਰ ਆਪਦੇ ਕੋਲੋਂ ਭੋਰ ਨਹੀਂ ਛੱਡਦੇ, ਫੇਰ ਬਹੁਤ ਮਸ਼ਹੂਰ ਹੋ ਜਾਏਗਾ। ਇਹ ਚੰਨੀ ਹੋਣਾ ਦੇ ਬਾਕ ਨੇ। ਕੋਈ ਨਾ ਚੰਨੀ, ਤੂੰ ਸਿਖਾ ਦੀ ਬਸ ਯਾਰ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ, ਲੋਕ ਜੁੱਤੀਆਂ ਮਾਰ।